ਨਾਮ ਵਾਹਿਗੁਰੂ।
ਅਰੋਗ ਸੰਕਮਾਤ ਹਰ ਜਨ ਕੈ।
ਸਾਰੇ ਜੀ ਬਾਬਾ ਜੀ ਦੀ ਬੇਸਬਰੀ ਨਾਲ ਇੰਤਜ਼ਾਰ ਕਰਦੇ ਨੇ, ਬਸ ਬਾਬਾ ਜੀ ਵੀ ਆਉਣ ਵਾਲੀ ਨੇ।
ਵਾਲੀਆਂ ਵਾਲੀਆਂ ਉਹ ਤਾਂ ਭੁੱਲ ਗਏ ਮੈਂ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ੍ਰੀ ਅਕਾਲ।
ਮੈਂ ਕਿਹਾ ਤਾਂ ਸੀਗਾ ਉਦੋਂ ਫੋਨ 'ਚ ਇੱਕ ਟੱਬ 'ਚ, ਹਾਂ ਇੱਕ।
ਹਾਂ, ਪਾਠ ਤੋਂ ਬਾਅਦ ਆਪਾਂ ਪ੍ਰੈਕਟਿਸ ਹੀ ਕਰਨੀ ਹੈ ਸ਼ਾਮ ਤੱਕ।
ਬਸ ਤੁਸੀਂ ਹੁਣ ਇੱਥੇ ਹੀ ਆ, ਉਸ ਤੋਂ ਬਾਅਦ ਤੁਹਾਡੇ ਪਾਠ ਦੀ ਪ੍ਰੈਕਟਿਸ ਸ਼ੁਰੂ ਹੋ ਜੂਗੀ ਨਾ। ਓਏ ਆ ਜਾਓ ਇੱਧਰ ਬੱਚਿਓ, ਧੁੱਪੇ ਨਾ ਜਾਓ, ਆ ਜਾਓ ਧੁੱਪ।
ਨਹੀਂ, ਮੈਂ ਆਂਟੀ ਨੂੰ ਇਹ ਦੇਖ ਹੀ ਰਹੀ ਸੀ, ਆਂਟੀ ਨੇ ਦੇਖੀ ਜੀ ਨਹੀਂ।
ਆਹ ਸੀ ਗੁਲੀਨ ਕੋਲੇ। ਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ, ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਲਾਈਟ।
ਸਤਿ।
ਨਾਮ ਵਾਹਿਗੁਰੂ ਸਤਿਨਾਮ। ਇਹਨੂੰ ਪ੍ਰਸ਼ਾਦ ਉੱਪਰ।
ਆਜੋ।
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜਾਣਾ ਹੁਣ ਪਹਿਲਾਂ ਜਾਇਆ। ਮੇਰੀ ਇਹੀ ਆ
ਸ਼ਿਕਾਇਤ ਦੁੱਧ ਹੋ ਗਿਆ ਤਿਆਰ?
ਬਣ ਗਿਆ ਬਸ।
ਪਿਆ ਕੇ ਤੇ ਹੱਥ ਧਵਾ ਕੇ ਸਾਰੇ।
ਬਸ ਇਹਨਾਂ ਨੂੰ ਜਿਹੜਾ ਕਹਿੰਦੇ ਇੱਕ ਵਾਰੀ ਆਪਾਂ ਬਿਠਾਤਾ, ਫੇਰ ਨਹੀਂ ਆਪਾਂ ਫਿਰ ਤਾਂ ਨਾਮ ਦਾ ਰਸ ਪੀਣਾ। ਪਹਿਲਾਂ ਪਿਆ ਲਓ ਜਿਹੜਾ ਪਿਆਉਣਾ ਇਹਨਾਂ ਨੂੰ। ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ।
ਹੱਥ ਧੋ ਲਿਓ ਪੁੱਤ ਸਾਰੇ ਜਣੇ।
ਸ਼ਰਨਾਏ ਜੀਓ। ਰੱਖੀ ਚਿਤ ਮੈਂ ਮੇਰਾ ਸਭ ਦੁੱਖ ਗਵਾਏ ਜੀਓ। ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰਿ ਨਾਮ ਦੇ, ਤੇਰਾ ਮਨ ਤਨ ਸੀਤਲ ਹੋਏ। ਸਤਿਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ। ਅਰਤ ਸੰਦ ਰਾਤ ਅਰੋਕ ਸਭ ਕਮਾਤ। ਹਰ ਜਨ ਕੈ ਨਾਮ ਦਾਨ ਪਾਰ ਬ੍ਰਹਮ ਜਨ ਕੀਨੋ ਦਾਨ। ਮਨ ਤਨ ਰੰਗ ਰਤੇ ਰੰਗ ਏਕੈ, ਨਾਨਕ ਜਨ ਕੈ ਬਿਰਥੋ ਏਕੈ ਹਰ ਕਾ ਨਾਮ। ਜਨ ਕੋ ਮੁਕਤ ਜੋਤ ਹਰ ਕੈ ਨਾਮ, ਜਨ ਕੋ ਬਿਰਥ ਨਾਮ ਦਾ ਬ੍ਰਹਮ ਗਿਆਨ ਕੈ ਨਾਮ ਪ੍ਰਵਾਸ। ਬ੍ਰਹਮ ਗਿਆਨ ਸੰਸਾਰ ਜਾਗਤ, ਬ੍ਰਹਮ ਗਿਆਨ ਲੋਕ ਬ੍ਰਹਮ ਗਿਆਨ ਕੈ।
ਮੰਮੀ ਨਹੀਂ ਆਈ ਤੁਹਾਡੀ? ਹੂੰ, ਮੰਮੀ ਨਹੀਂ ਆਈ?
ਨਾ ਮਿਲਣਗੇ, ਸਰਟੀਫਿਕੇਟ ਮਿਲਣਗੇ।